ਮੌਸਮ ਨੇ ਆਪਣੀ ਕਰਵਟ ਬਦਲਣੀ ਸ਼ੁਰੂ ਕਰਤੀ ਹੈ। ਜਿਉਂ ਹੀ ਦੀਵਾਲੀ ਲੰਘੀ, ਦੀਵਾਲੀ ਤੋਂ ਬਾਅਦ ਇੱਕਦਮ ਪ੍ਰਦੂਸ਼ਣ ਵਧਣਾ ਸ਼ੁਰੂ ਹੋ ਗਿਆ। ਦੀਵਾਲੀ ਤੋਂ ਪਹਿਲਾਂ ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ ਸੀ, ਪਰ ਝੋਨੇ ਦੇ ਸੀਜ਼ਨ ਕਰਕੇ ਇਸ ਵਾਰ ਸਰਕਾਰਾਂ ਵੱਲੋਂ ਸਖਤੀ ਹੋਣ ਦੇ ਬਾਵਜੂਦ ਕੋਈ ਹਲਕਾ ਫੁਲਕਾ ਇੱਕ ਅੱਧਾ ਕੋਈ ਕੇਸ ਦੇਖਣ ਨੂੰ ਮਿਲਿਆ ਕਿ ਕਿਸਾਨਾਂ ਨੇ ਝੋਨੇ ਦੀ ਪਰਾਲੀ ਨੂੰ ਅੱਗ ਲਾਈ ਹੋਵੇ, ਤਾਂ ਬਹੁਤਾ ਜਿਹੜਾ ਕਿਸਾਨਾਂ ਨੂੰ ਝੋਨੇ ਦੀ ਪਰਾਲੀ ਤੇ ਅੱਗ ਲਾਉਣ ਤੇ ਜਿਹੜੀ ਪਾਬੰਦੀ ਲੱਗੀ ਰਹੀ। ਪਰ ਇਸ ਦੇ ਬਾਵਜੂਦ ਵੀ ਮੌਸਮ ਦੇ ਜਿਹੜੇ ਸਮੀਕਰਨ ਨੇ, ਮੌਸਮ ਦੇ ਵਿੱਚ ਜਿਹੜਾ ਇੱਕ ਵੱਡਾ ਬਦਲਾਅ ਆਇਆ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਹਲੇ ਨਵੰਬਰ ਮਹੀਨਾ ਅੱਧ ਹੋਇਆ ਹਲੇ, ਤੇ ਅੱਧ ਦੇ ਹੋਣ ਦੇ ਬਾਵਜੂਦ ਵੀ ਪਿਛਲੇ ਸਾਲਾਂ ਦੇ ਵਿੱਚ ਆਪਾਂ ਕਦੇ ਨਵੰਬਰ ਮਹੀਨੇ ਦੇ ਵਿੱਚ ਇੰਨੀ ਧੁੰਦ ਨਹੀਂ ਵੇਖੀ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਪਿਛਲੇ ਦੋ ਤਿੰਨ ਦਿਨਾਂ ਤੋਂ ਜਿਹੜੀ ਲਗਾਤਾਰ ਧੁੰਦ ਵੱਧ ਰਹੀ ਹੈ, ਤਾਂ ਇਹ ਮੌਸਮੀ ਧੁੰਦ ਨਹੀਂ ਹੈ। ਬਹੁਤੇ ਲੋਕ ਜਾਂ ਬਹੁਤੇ ਇਹ ਇੱਕ ਕਿਆਸੇ ਲਾਈ ਜਾ ਰਹੀ ਨੇ ਕਿ ਮੌਸਮ ਬਦਲਣ ਕਰਕੇ ਸਰਦੀਆਂ ਆ ਗਈਆਂ ਨੇ, ਸਰਦੀਆਂ ਕਰਕੇ ਜਿਹੜੀ ਹੈਗੀ ਆ ਠੰਡ ਵਧਣੀ ਸ਼ੁਰੂ ਹੋ ਗਈ ਤੇ ਧੁੰਦ ਪੈਣੀ ਸ਼ੁਰੂ ਹੋ ਗਈ, ਪਰ ਇਹ ਮੌਸਮੀ ਧੁੰਦ ਨਹੀਂ ਹੈ। ਮੌਸਮ ਵਿਭਾਗ ਦੀ ਇੱਕ ਰਿਪੋਰਟ ਦੇ ਅਨੁਸਾਰ ਤੁਹਾਡੇ ਨਾਲ ਕੁਝ ਅੰਕੜੇ ਸਾਂਝੇ ਕਰੀਏ ਕਿ ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਯੈਲੋ ਸਮੋਗ ਅਲਰਟ ਜਾਰੀ ਕਰਤਾ ਮੌਸਮ ਵਿਭਾਗ ਨੇ। ਚੰਡੀਗੜ੍ਹ ਦੇ ਵਿੱਚ ਏ ਕਿਊ ਆਈ ਜਿਹੜਾ ਪ੍ਰਦੂਸ਼ਣ ਦਾ ਜਿਹੜਾ ਪਾਰਾ ਹੈ, ਪ੍ਰਦੂਸ਼ਣ ਦਾ ਪਾਰਾ ਜਿਹੜਾ ਹੈਗਾ ਚਾਰ ਸੌ ਦੇ ਪਾਰ ਹੋ ਗਿਆ ਪ੍ਰਦੂਸ਼ਣ ਦਾ, ਤੇ ਜਦਕਿ ਇਸ ਤੋਂ ਬਾਅਦ ਇਸ ਦੀ ਰੈੱਡ ਅਲਰਟ ਜਾਰੀ ਕਰਤਾ। ਪੰਜਾਬ 'ਚ ਪੰਜ ਡਿਗਰੀ ਤੇ ਚੰਡੀਗੜ੍ਹ ਦੇ ਵਿੱਚ ਚਾਰ ਡਿਗਰੀ ਜਿਹੜਾ ਤਾਪਮਾਨ ਦੇ ਵਿੱਚ ਵਾਧਾ ਹੋਇਆ। ਤੁਸੀਂ ਵੇਖਦੇ ਹੋਵੋਗੇ ਅਸੀਂ ਘਰਾਂ ਦੇ ਵਿੱਚ ਬੈਠੇ ਹਾਂ, ਹਲੇ ਵੀ ਪੱਖੇ ਚੱਲ ਰਹੇ ਨੇ, ਦਫ਼ਤਰਾਂ ਦੇ ਵਿੱਚ ਪੱਖੇ ਚੱਲ ਰਹੇ ਨੇ। ਤਾਂ ਇਹ ਮੌਸਮ ਜਿਹੜਾ ਹੈਗਾਗਾ ਉਹਨਾਂ ਪਟਾਕਿਆਂ, ਦੀਵਾਲੀ ਕਰਕੇ ਪਟਾਕਿਆਂ ਦੇ ਪ੍ਰਦੂਸ਼ਣ ਕਰਕੇ ਜਿਹੜਾ ਇਹਦੇ ਵਿੱਚ ਇੱਕ ਚੇਂਜ ਆਇਆਗਾ। ਇਸੇ ਦੌਰਾਨ ਇਸੇ ਦੌਰਾਨ ਪੱਛਮੀ ਹਿਮਾਲਿਆ ਦੇ ਵਿੱਚ, ਹਿਮਾਲਿਆ ਪਰਬਤ ਦੇ ਵਿੱਚ ਇੱਕ ਡਿਸਟਰਬੈਂਸ ਹੋਈ ਆ, ਜਿਹਨੂੰ ਵੈਸਟਰਨ ਡਿਸਟਰਬੈਂਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉਹ ਵੀ ਸਰਗਰਮ ਹੋ ਗਿਆ। ਵੈਸਟਰਨ ਡਿਸਟਰਬੈਂਸ ਤੋਂ ਪੰਜਾਬ ਦੀ ਦੂਰੀ ਹੋਣ ਕਰਕੇ ਪੰਜਾਬ ਦੇ ਵਿੱਚ ਹਾਲੇ ਤੱਕ ਮੀਂਹ ਦੀ ਕੋਈ ਸੰਭਾਵਨਾ ਨਹੀਂ, ਪਰ ਤਾਪਮਾਨ ਦੇ ਵਿੱਚ ਜਿਹੜੀ ਹੈਗੀ ਆ ਥੋੜਾ ਬਦਲਾਵ ਦੇਖਣ ਨੂੰ ਜ਼ਰੂਰ ਮਿਲੂਗਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਚੰਡੀਗੜ੍ਹ ਫਿਰੋਜ਼ਪੁਰ ਹਾਈਵੇ ਹੈ ਜਿਹਦੇ ਉੱਪਰ ਵਿਜ਼ੀਬਿਲਟੀ ਬਹੁਤ ਬਹੁਤ ਘੱਟ ਹੈ। ਬਹੁਤ ਨੇੜੇ ਆ ਕੇ ਵਹੀਕਲ ਦੇਖਦੇ ਨੇ, ਨੇੜੇ ਆ ਕੇ ਸਾਧਨਾਂ ਦਾ ਪਤਾ ਲੱਗਦਾ ਕਿ ਸਾਹਮਣੇ ਤੋਂ ਕੀ ਆ ਰਿਹਾ, ਨਹੀਂ ਤਾਂ ਤੁਸੀਂ ਦੂਰ ਦੂਰ ਤੱਕ ਤਸਵੀਰਾਂ ਦੇਖੋਗੇ। ਅਸੀਂ ਹਾਈਵੇ ਤੇ ਖੜੇ ਆ ਕਿ ਬਹੁਤ ਦੂਰੋਂ ਪਤਾ ਨਹੀਂ ਲੱਗਦਾ ਕਿ ਸਾਹਮਣੇ ਤੋਂ ਕੀ ਕੀ ਸਾਧਨ ਆ ਰਹੇ ਨੇ। ਸੋ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਨਵੰਬਰ ਮਹੀਨੇ ਦੇ ਵਿੱਚ ਇਸ ਤਰ੍ਹਾਂ ਦੀ ਧੁੰਦ ਕਦੇ ਆਪਾਂ ਨਹੀਂ ਵੇਖੀ ਹੈ, ਇਸ ਤਰ੍ਹਾਂ ਦੇ ਹਾਲਾਤ ਕਦੇ ਨਹੀਂ ਦੇਖੇ। ਪਰ ਖਾਸ ਕਰਕੇ ਇਹ ਸਕੂਲੀ ਵਿਦਿਆਰਥੀ ਜਿਨ੍ਹਾਂ ਨੇ ਸਕੂਲ ਦੇ ਵਿੱਚ ਜਾਣਾ ਜਾਂ ਨੌਕਰੀ ਪੇਸ਼ੇ ਵਾਲੇ ਜਿਨ੍ਹਾਂ ਨੇ ਘਰੋਂ ਜਲਦੀ ਨਿਕਲਣਾ, ਉਹਨਾਂ ਲਈ ਕਾਫੀ ਮੁਸ਼ਕਲਾਂ ਦਾ ਸਾਹਮਣਾ ਆ ਰਿਹਾ। ਤੇ ਨਾਲ ਜਿਹੜਾ ਬੀਤੇ ਦਿਨੀ ਜਿਹੜੇ ਸੜਕ ਹਾਦਸੇ ਹੋਣੇ ਸ਼ੁਰੂ ਹੋਏ ਆ, ਉਹ ਵੀ ਆਪਣੇ ਆਪ ਦੇ ਵਿੱਚ ਇਸ ਮੌਸਮ ਤੇ ਸਵਾਲ ਖੜਾ ਕਰਦੇ ਆ। ਲੋਕਾਂ ਨਾਲ, ਪਬਲਿਕ ਨਾਲ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਉਹ ਉਹ ਇਸ ਨੂੰ ਕੀ ਸਮਝਦੇ ਆ ਕਿ ਇਹ ਮੌਸਮੀ ਧੁੰਦ ਹੈ ਜਾਂ ਇਹ ਪ੍ਰਦੂਸ਼ਣ ਦੀ ਧੁੰਦ ਹੈ? ਆਓ ਆਪਾਂ ਗੱਲ ਕਰਦੇ ਹਾਂ। ਮੌਸਮ ਦੀ ਕਰਵਟ ਬਦਲਣ ਤੋਂ ਬਾਅਦ ਜਿਉਂ ਹੀ ਇੱਕਦਮ ਧੁੰਦ ਵਧਣੀ ਸ਼ੁਰੂ ਹੋਈ, ਇਸੇ ਦੇ ਨਾਲ ਹੀ ਸਾਡੇ ਟ੍ਰੈਫਿਕ ਵਿਭਾਗ ਦੇ ਜਿਹੜੇ ਮੁਲਾਜ਼ਮ ਨੇ, ਪੁਲਿਸ ਵਿਭਾਗ ਦੇ ਵਿੱਚ ਸੇਵਾਵਾਂ ਦੇ ਰਹੇ ਨੇ, ਉਹਨਾਂ ਦੀ ਵੀ ਇੱਕ ਜ਼ਿੰਮੇਵਾਰੀ ਵੱਧ ਗਈ ਆ ਲੋਕਾਂ ਨੂੰ ਅਗਾਹ ਕਰਨਾ, ਲੋਕਾਂ ਨੂੰ ਦਿਸ਼ਾ ਨਿਰਦੇਸ਼ ਦੇਣੇ, ਸੜਕ ਤੇ ਅਸੀਂ ਕਿਸ ਤਰ੍ਹਾਂ ਚੱਲਣਾ, ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਹੋ ਸਕਦਾ ਵੀ ਇਹ ਧੁੰਦ ਹੋਰ ਵੀ ਵਧੇ। ਵਿਭਾਗ ਦੇ ਮੁਲਾਜ਼ਮ ਸਾਡੇ ਨਾਲ ਨੇ ਸਰ ਨਿਰਭੈ ਸਿੰਘ ਜੀ। ਸਰ, ਦੋ ਤਿੰਨ ਦਿਨਾਂ ਤੋਂ ਆਪਾਂ ਦੇਖਿਆ ਧੁੰਦ ਇੱਕਦਮ ਵਧਣੀ ਸ਼ੁਰੂ ਹੋ ਗਈ। ਕੋਈ ਕਹਿ ਰਹੇ ਆ ਕਿ ਅਨੁਮਾਨ ਹੈ ਕਿ ਮੌਸਮ ਐਡਵਾਂਸ ਹੋ ਗਿਆ ਤੇ ਹੁਣ ਧੁੰਦ ਪੈਣੀ ਸ਼ੁਰੂ ਹੋ ਗਈ, ਤੇ ਕਈ ਕਹਿ ਰਹੇ ਆ ਕਿ ਇਹ ਜਿਹੜੀ ਧੁੰਦ ਆ ਇਹ ਜਿਹੜੀ ਆਪਣੇ ਪਟਾਕੇ ਜਾਂ ਕੋਈ ਹੋਰ ਪ੍ਰਦੂਸ਼ਣ ਕਰਕੇ ਹੋਈ ਆ। ਤੁਹਾਡਾ ਅਨੁਮਾਨ ਕੀ ਕਹਿੰਦਾ?
ਇਹ ਜੀ ਵੈਸੇ ਮੌਸਮ ਦੇ ਬਦਲਣ ਦੇ ਕਰਕੇ ਧੁੰਦ ਹੋਈ ਆ, ਕਿਉਂਕਿ ਇਹ ਤਾਂ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਪ੍ਰਦੂਸ਼ਣ ਦੇ ਨਾਲ ਹੁੰਦੀ ਤਾਂ ਪਹਿਲਾਂ ਹੋ ਜਾਂਦੀ। ਅੱਗ ਤਾਂ ਬਹੁਤ ਘੱਟ ਲੱਗੀ ਐਤਕੀ, ਅੱਗ ਨਹੀਂ ਐਤਕੀ ਲਾਈ ਗਈ ਇੰਨੀ ਪਰਾਲੀ ਨੂੰ, ਇਹ ਮੌਸਮ ਕਰਕੇ ਹੀ ਧੁੰਦ ਹੋਈ ਆ। ਬਾਕੀ ਲੋਕਾਂ ਨੂੰ ਚਾਹੀਦਾ ਵੀ ਜ਼ਰੂਰੀ ਕੰਮ ਆ ਤਾਂ ਘਰੋਂ ਬਾਹਰ ਨਿਕਲੋ। ਕੱਲ੍ਹ ਸੁਧਾਰ ਦੇ ਕੋਲੇ ਬਹੁਤ ਭਿਆਨਕ ਐਕਸੀਡੈਂਟ ਹੋਇਆ, ਮੌਕੇ ਤੇ ਦੋ ਜਣਿਆਂ ਦੀ ਡੈਥ ਹੋ ਗਈ, ਠੀਕ ਹੈ ਨਾ। ਉਹ ਜਾ ਕੇ ਸਾਰਾ ਅਸੀਂ ਜਾਮ ਖਲਵਾਇਆ ਤੇ ਪੀਲੀਆਂ ਲਾਈਟਾਂ ਲਾ ਕੇ ਜ਼ਰੂਰ ਚੱਲੋ, ਠੀਕ ਹੈ ਨਾ। ਚਲੋ ਜ਼ਰੂਰੀ ਕੰਮ ਜਾਣਾ ਪੈਂਦਾ ਸਾਰਿਆਂ ਨੂੰ, ਮੇਰੀ ਤਾਂ ਲੋਕਾਂ ਨੂੰ ਇਹੀ ਬੇਨਤੀ ਆ ਕਿ ਜ਼ਰੂਰੀ ਕੰਮ ਆ ਤਾਂ ਘਰੋਂ ਬਾਹਰ ਨਿਕਲੋ, ਪੀਲੀਆਂ ਲਾਈਟਾਂ ਲਾ ਕੇ ਚੱਲੋ ਤੇ ਹੌਲੀ ਚੱਲੋ ਜੀ।
ਖਾਸ ਕਰਕੇ ਉਹ ਲੋਕ ਜਿਹੜੇ ਸਕੂਲੀ ਵੈਨਾਂ ਚਲਾਉਂਦੇ ਆ ਜਾਂ ਜਿਨ੍ਹਾਂ ਦੇ ਨਾਲ ਕੋਈ ਪਰਿਵਾਰ ਨੇ ਇੱਧਰ ਉੱਧਰ ਆਉਣਾ ਚਾਹੀਦਾ, ਹੋਰ ਉਹ ਕਿਸ ਤਰ੍ਹਾਂ ਦੀ ਸਾਵਧਾਨੀ ਰੱਖਣ, ਕਿਉਂਕਿ ਕੰਮ ਵੀ ਦੇਖੋ ਸਭ ਨੇ ਕਰਨੇ ਹੁੰਦੇ ਆ। ਜਿਵੇਂ ਤੁਸੀਂ ਕਿਹਾ ਜ਼ਰੂਰੀ ਕੰਮ ਆ ਤਾਂ ਘਰੋਂ ਨਿਕਲੋ, ਬਹੁਤ ਸਾਰਿਆਂ ਨੂੰ ਮੋਟਰਸਾਈਕਲ ਤੇ ਹੀ ਨਿਕਲਣਾ ਪੈਂਦਾ, ਨਾਲ ਲੋਈ ਦੀ ਬੁੱਕਲ ਮਾਰ ਲੈਂਦੇ ਆ, ਹੋਰ ਵੀ ਬਹੁਤ ਕੁਝ, ਉਹਨਾਂ ਲਈ ਕੋਈ ਸੁਝਾਅ?
ਉਹਨਾਂ ਨੂੰ ਇਹੀ ਆ ਜੀ, ਜੇ ਉੱਤੇ ਕੱਪੜਾ ਵਗੈਰਾ ਆਪਾਂ ਨੂੰ ਲੈਣਾ ਪੈਂਦਾ ਤਾਂ ਕੱਪੜਾ ਵਗੈਰਾ ਪ੍ਰੋਪਰ ਬੰਨ੍ਹ ਕੇ ਰੱਖੋ। ਕਈ ਵਾਰ ਬੰਦਾ ਬੇਧਿਆਨਾ ਹੋ ਜਾਂਦਾ ਠੰਡ ਕਰਕੇ, ਆਪਾਂ ਕੰਬਲ ਵਗੈਰਾ ਜਾਂ ਲੋਈ ਵਗੈਰਾ ਉੱਤੇ ਲੈ ਲੈਂਦੇ ਆ, ਉਹ ਮੋਟਰਸਾਈਕਲ ਦੇ ਟਾਇਰ ਦੇ ਵਿੱਚ ਫਸ ਕੇ ਹਾਦਸੇ ਬਹੁਤ ਹੁੰਦੇ ਆ। ਇਸੇ ਤਰ੍ਹਾਂ ਜਿਵੇਂ ਸਕੂਲੀ ਵੈਨਾਂ, ਉਹਨਾਂ ਨੂੰ ਡਰਾਈਵਰਾਂ ਨੂੰ ਚਾਹੀਦਾ ਵੀ ਡਿਸਟੈਂਸ ਬਣਾ ਕੇ ਚੱਲੋ ਗੱਡੀਆਂ ਦੇ ਵਿੱਚ, ਜਲਦਬਾਜ਼ੀ ਨਾ ਕਰੋ। ਹਾਦਸਾ ਹਮੇਸ਼ਾ ਜਲਦਬਾਜ਼ੀ ਨਾਲ ਹੀ ਹੁੰਦਾ ਜੀ, ਠੀਕ ਆ, ਸਾਵਧਾਨੀ ਵਰਤੋ।
ਹੂੰ ਜੀ, ਸ਼ੁਕਰੀਆ ਸਰ। ਤੇ ਸਾਵਧਾਨੀ ਦੇ ਵਿੱਚ ਹੀ ਸਭ ਦਾ ਬਚਾਅ ਹੈ। ਸਰਦਾਰ ਨਿਰਭੈ ਸਿੰਘ ਜੀ ਸੇਵਾਵਾਂ ਨਿਭਾ ਰਹੇ ਨੇ ਜਗਰਾਉਂ ਦੇ ਵਿੱਚ ਬਤੌਰ ਟ੍ਰੈਫਿਕ ਇੰਚਾਰਜ। ਤੇ ਇੱਥੇ ਆਪਾਂ ਦੇਖ ਰਹੇ ਹਾਂ ਪਿੱਛੇ ਕਾਫੀ ਜਾਮ ਲੱਗ ਜਾਂਦਾ, ਲਾਈਟਾਂ ਬਾਰੇ ਦੱਸਿਆ ਇਹਨਾਂ ਨੇ, ਤੇ ਖਾਸ ਕਰਕੇ ਜਿਹੜੇ ਵੀਰ ਕੋਈ ਪਿੰਡਾਂ ਵਾਲੇ ਜਾਂ ਕੋਈ ਵੀ ਲੋਈ ਦੀ ਬੁੱਕਲ ਮਾਰ ਕੇ ਮੋਟਰਸਾਈਕਲ ਤੇ ਇੱਧਰ ਉੱਧਰ ਆਉਣਾ ਜਾਣਾ ਹੁੰਦਾ, ਉਹਨਾਂ ਨੂੰ ਬਹੁਤ ਧਿਆਨ ਰੱਖਣ ਦੀ ਲੋੜ ਆ, ਖਾਸ ਕਰਕੇ ਸਕੂਲੀ ਵੈਨਾਂ ਵਾਲੇ। ਹਾਦਸਿਆਂ ਦਾ ਜ਼ਿਕਰ ਕੀਤਾ, ਸੁਧਾਰ ਦੇ ਕੋਲ ਵੱਡਾ ਹਾਦਸਾ ਹੋਇਆ। ਸੋ ਇਹ ਧੁੰਦ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੋਰ ਵਧਣਾ ਹੋਵੇ, ਤਾਂ ਆਪਾਂ ਨਾਲ ਰਾਹਗੀਰਾਂ ਨਾਲ ਵੀ ਗੱਲ ਕਰਾਂਗੇ, ਲੋਕਾਂ ਨਾਲ ਗੱਲ ਕਰਾਂਗੇ, ਵਹੀਕਲਾਂ ਵਾਲੇ ਸਾਥੀਆਂ ਨਾਲ ਗੱਲ ਕਰਾਂਗੇ ਕਿ ਉਹ ਕਿਸ ਤਰ੍ਹਾਂ ਜਿਹੜਾ ਹੈਗਾ ਇਸ ਧੁੰਦ ਦਾ ਸਾਹਮਣਾ ਕਰ ਰਹੇ ਆ, ਕਿਉਂਕਿ ਕੰਮ ਧੰਦੇ ਵੀ ਸਭ ਨੇ ਆਉਣਾ ਜਾਣਾ ਹੁੰਦਾ। ਆਓ ਚੱਲਦੇ ਹਾਂ ਆਪਾਂ। ਰਾਹਗੀਰ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਜੀ?
ਮੇਰਾ ਨਾਮ ਗੁਰਬਖਸ਼ਪਾਲ ਸਿੰਘ, ਪਿੰਡ ਛੱਜਾਵਾਲ।
ਅੱਛਾ, ਜਿਵੇਂ ਮੈਂ ਵੇਖਿਆ ਤੁਸੀਂ ਸਮਾਨ ਲੈ ਕੇ ਆਏ ਹੋ, ਸਬਜ਼ੀ ਵਗੈਰਾ, ਦੁਕਾਨਦਾਰ ਹੋ, ਤੇ ਪਰ ਧੁੰਦ ਵੀ ਪੈਣੀ ਸ਼ੁਰੂ ਹੋ ਗਈ, ਸਮੱਸਿਆ ਕਿੰਨੀ ਕੁ ਆ ਰਹੀ ਆ?
ਸਮੱਸਿਆ ਬਹੁਤ ਦਿੱਕਤ ਆ ਰਹੀ ਹੈ ਜੀ।
ਹੂੰ
ਅਸੀਂ ਸਾਨੂੰ ਫਿਰ ਵੀ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਵਾ ਇੱਥੇ ਆਉਣ ਨੂੰ, ਕਿਉਂਕਿ ਅਸੀਂ ਫਿਰ ਵੀ ਮਤਲਬ ਗੱਡੀ ਦੇ ਮਗਰ ਲਾ ਕੇ ਆਉਂਦੇ ਆਂਗੇ, ਮੂਹਰੇ ਕੁਛ ਦਿਖ ਨਹੀਂ ਰਿਹਾ।
ਵਿਜ਼ੀਬਿਲਟੀ ਬਿਲਕੁਲ ਖਤਮ ਹੋ ਗਈ।
ਹਾਂਜੀ ਹਾਂਜੀ।
ਕੀ ਲੱਗਦਾ ਇਹ ਧੁੰਦ ਮੌਸਮ ਦੀ ਆ ਜਾਂ ਪ੍ਰਦੂਸ਼ਣ ਵਾਲੀ ਧੁੰਦ ਆ?
ਨਹੀਂ, ਵੈਸੇ ਮੌਸਮ ਦੇ ਹਿਸਾਬ ਨਾਲ ਸਹੀ ਆ ਰਹੀ ਹੈ।
ਹਾਂ, ਕਿਉਂਕਿ ਪਹਿਲਾਂ ਪਿਛਲੇ ਪੰਜ ਚਾਰ ਸਾਲਾਂ ਤੋਂ ਵੇਖ ਰਹੇ ਹਾਂ ਨਵੰਬਰ 'ਚ ਕਦੇ ਧੁੰਦ ਨਹੀਂ ਪਈ, ਦਸੰਬਰ 'ਚ ਵੀ ਨਹੀਂ ਪੈਂਦੀ ਸੀ ਪਿਛਲੇ ਸਾਲ ਤਾਂ।
ਹਾਂਜੀ, ਐਤਕੀ ਪਹਿਲਾਂ ਹੀ ਆ ਰਹੀ ਆ।
ਹਾਂ ਜੀ। ਸੋ ਰਾਹਗੀਰ, ਦੁਕਾਨਦਾਰ, ਪਿੰਡਾਂ ਵਾਲਿਆਂ ਲਈ ਥੋੜਾ ਮੁਸ਼ਕਲ ਹੋ ਗਿਆ, ਵਿਜ਼ੀਬਿਲਟੀ ਬਿਲਕੁਲ ਖਤਮ ਹੋ ਗਈ ਆ। ਬਾਈ ਜੀ ਨੇ ਸਮਾਨ ਲੈ ਕੇ ਆਏ ਆ, ਕੰਮ ਧੰਦੇ ਦੇ ਸੰਬੰਧ 'ਚ ਸਭ ਨੇ ਆਉਣਾ ਜਾਣਾ ਹੁੰਦਾ। ਸੋ ਇਹਨਾਂ ਨੇ ਦੱਸਿਆ ਕਿ ਵਿਜ਼ੀਬਿਲਟੀ ਬਿਲਕੁਲ ਖਤਮ ਹੋ ਗਈ। ਬਾਕੀ ਰਾਹਗੀਰਾਂ ਨਾਲ ਗੱਲਬਾਤ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਭ ਨੇ ਕੰਮ ਧੰਦੇ ਵੀ ਜਾਣਾ ਹੈ, ਲਾਜ਼ਮੀ ਹੈ। ਪਰ ਬਾਈ ਜੀ, ਕੀ ਨਾਮ ਆ, ਕਿਹੜੇ ਪਿੰਡੋਂ?
ਮੇਰਾ ਕੋਠੇ ਪ੍ਰੇਮ ਸਰ ਆ ਜੀ।
ਜੀ, ਤਿੰਨ ਚਾਰ ਦਿਨਾਂ ਤੋਂ ਹੁਣ ਧੁੰਦ ਦਾ ਜ਼ੋਰ ਵੱਧ ਗਿਆ, ਠੀਕ ਹੈ ਨਾ? ਮੈਂ ਦੇਖਿਆ ਤੁਸੀਂ ਵੀ ਭੂਰੀ ਲੈ ਕੇ ਆਏ ਹੋ ਉੱਤੇ, ਠੀਕ ਹੈ ਨਾ? ਕੰਮ ਧੰਦੇ ਆਉਣਾ ਲਾਜ਼ਮੀ ਹੁੰਦਾ।
ਹਾਂਜੀ।
ਕਿੰਨਾ ਕੁ ਦਿਖਦਾ ਹੈਗਾ ਜਦੋਂ ਆਪਾਂ ਸਵੇਰ ਤੋਂ ਆਏ ਹੋ?
ਘੱਟ ਹੀ ਦਿੰਦਾ ਜੀ।
ਹਾਂ,
ਵੀ ਵੱਜਣ ਦਾ ਖਤਰਾ ਹੀ ਆ।
ਹੂੰ ਕੀ ਲੱਗਦਾ ਇਹ ਮੌਸਮ ਦੀ ਧੁੰਦ ਆ ਕਿ ਪ੍ਰਦੂਸ਼ਣ ਵਾਲੀ ਧੁੰਦ ਆ?
ਹਾਂਜੀ। ਪ੍ਰਦੂਸ਼ਣ ਵਾਲੀ ਆ ਜੀ।
ਪ੍ਰਦੂਸ਼ਣ ਵਾਲੀ ਆ।
ਹਾਂਜੀ।
ਪਰ ਮੈਂ ਕਈ ਮੁਲਾਜ਼ਮਾਂ ਨਾਲ ਗੱਲਾਂ ਕੀਤੀਆਂ, ਟ੍ਰੈਫਿਕ ਵਾਲਿਆਂ ਨਾਲ, ਹੋਰਾਂ ਨਾਲ ਵੀ, ਉਹ ਕਹਿੰਦੇ ਵੀ ਪ੍ਰਦੂਸ਼ਣ ਵਾਲੀ ਧੁੰਦ ਨਹੀਂ ਲੱਗਦੀ, ਵੀ ਐਤਕੀ ਤਾਂ ਪਰਾਲੀ ਨੂੰ ਵੀ ਓਨੀ ਅੱਗ ਨਹੀਂ ਲਾਈ ਹੈ, ਪਟਾਕੇ ਵੀ ਚੱਲੇ ਆ। ਚਲੋ ਦੀਵਾਲੀ ਵੇਲੇ ਆਪਾਂ ਮੰਨਦੇ ਆ।
ਪਟਾਕਿਆਂ ਦੀ ਹੋਈ ਆ ਜੀ।
ਪਟਾਕਿਆਂ ਦੀ ਆ
ਹਾਂ, ਪਟਾਕਿਆਂ ਨਾਲ ਹੀ ਆ।
ਜੀ।
ਹਾਂਜੀ।
ਸੋ ਮੁਲਾਜ਼ਮਾਂ ਨੇ ਤਾਂ ਕਿਹਾ, ਕਹਿੰਦੇ ਵੀ ਆਉਣਾ ਜਾਣਾ ਆਪਦਾ ਘੱਟ ਹੀ ਕਰੋ, ਜੇ ਜ਼ਰੂਰੀ ਕੰਮ ਆ ਤਾਂ ਤਾਂ ਹੀ ਆਓ।
ਉਹ ਤਾਂ ਹੁਣ ਕੰਮ ਤਾਂ ਆਉਣਾ ਹੀ ਹੈ ਜੀ, ਜਿਹਨੇ ਵੀ ਆਉਣਾ ਕੰਮ ਤਾਂ ਆਉਣਾ ਹੀ ਆ।
ਹੂੰ ਸਹੀ ਆ।
ਹਾਂਜੀ।
ਤਾਂ ਕੰਮ ਦੇ ਸੰਬੰਧ ਚ ਆਉਣਾ ਸਭ ਦੀ ਮਜਬੂਰੀ ਹੈ। ਸੋ ਆਪਾਂ ਵੇਖਿਆ ਕਿ ਕਿਸ ਤਰ੍ਹਾਂ ਧੁੰਦ ਦੇ ਕਰਕੇ ਪੂਰਾ ਜਨਜੀਵਨ ਪ੍ਰਭਾਵਿਤ ਹੋਇਆ। ਹਾਲਾਂਕਿ ਹਾਲੇ ਸ਼ੁਰੂਆਤੀ ਦਿਨ ਨੇ, ਨਵੰਬਰ ਮਹੀਨਾ ਚੱਲ ਰਿਹਾ, ਨਵੰਬਰ ਮਹੀਨੇ ਦੇ ਕਰਕੇ ਹਲੇ ਠੰਡ ਨੇ ਆਮਦ ਕੀਤੀ ਆ, ਉਨੀ ਠੰਡ ਹਲੇ ਨਹੀਂ ਪੈ ਰਹੀ, ਕਿਉਂਕਿ ਮੌਸਮ ਦਾ ਮਿਜਾਜ਼ ਦੇਖੋ ਕਿ ਬਾਹਰ ਠੰਡ ਹੈ ਪਰ ਅੰਦਰ ਸਾਨੂੰ ਹਾਲੇ ਵੀ ਦਫ਼ਤਰਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਹਲਕੇ ਫੁਲਕੇ ਪੱਖੇ ਛੱਡ ਕੇ ਬੈਠਣਾ ਪੈਂਦਾ। ਸੋ ਤਸਵੀਰਾਂ ਨੇ ਸਾਡੇ ਰੋਡਸ ਦੇ ਉੱਪਰ ਕਿਸ ਤਰ੍ਹਾਂ ਦਾ ਲੋਕਾਂ ਨੂੰ, ਰਾਹਗੀਰਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਵਿਜ਼ੀਬਿਲਟੀ ਬਹੁਤ ਘਟ ਗਈ ਆ, ਪਰ ਮੌਸਮ ਦੇ ਮਿਜ਼ਾਜ ਕੁਛ ਇਸ ਤਰ੍ਹਾਂ ਨੇ ਕਿ ਉੱਪਰ ਤੋਂ ਲੈ ਕੇ ਇੱਧਰ ਥੱਲੇ ਗਰਾਊਂਡ ਤੱਕ, ਪੰਜਾਬ ਤੱਕ, ਹਿਮਾਲਿਆ ਪਰਬਤ ਤੋਂ ਲੈ ਕੇ ਪੰਜਾਬ ਤੱਕ ਸਾਰੇ ਤਰ੍ਹਾਂ ਹੀ ਜਿਹੜਾ ਹੈਗਾ ਮੌਸਮ ਪੂਰੀ ਤਰ੍ਹਾਂ, ਕਲਾਈਮੇਟ ਪੂਰੀ ਤਰ੍ਹਾਂ ਬਦਲਿਆ ਹੋਇਆ ਹੈਗਾ। ਚੰਡੀਗੜ੍ਹ ਦੇ ਵਿੱਚ ਪ੍ਰਦੂਸ਼ਣ ਦੀ ਜਿਹੜੀ ਡਿਗਰੀ ਆ, ਉਹਦਾ ਜਿਹੜਾ ਪਾਰਾ ਹੈਗਾ, ਉਹ ਚਾਰ ਸੌ ਦੇ ਕਰੀਬ ਪਹੁੰਚ ਗਿਆ। ਸੋ ਇਹ ਕੁਝ ਪਟਾਕਿਆਂ ਦੇ ਪ੍ਰਦੂਸ਼ਣ ਕਰਕੇ ਵੀ ਕਿਹਾ ਜਾ ਰਿਹਾ ਹੈਗਾ। ਹਾਲਾਂਕਿ ਪਰਾਲੀ ਨੂੰ ਇਸ ਵਾਰ ਉਨੀ ਅੱਗ ਨਹੀਂ ਲਾਈ ਗਈ ਤੇ ਪਰ ਬਹੁਤ ਸਾਰਿਆਂ ਦਾ ਕਹਿਣਾ ਕਿ ਇਹ ਮੌਸਮ ਦੀ ਐਡਵਾਂਸ ਆਮਦ ਹੋ ਗਈ ਆ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿਸ ਤਰ੍ਹਾਂ ਲੋਕ ਆਪਦੇ ਕੰਮਾਂ ਧੰਦਿਆਂ ਲਈ ਜਾ ਰਹੇ ਨੇ, ਬੱਚਿਆਂ ਨੇ ਸਕੂਲ ਵੀ ਜਾਣਾ, ਲੋਕਾਂ ਨੇ ਆਪਣੇ ਕੰਮਾਂ ਧੰਦੇ ਵੀ ਜਾਣਾ, ਪਰ ਉਹਨਾਂ ਨੂੰ ਤਕਲੀਫਾਂ ਬਹੁਤ ਆ ਰਹੀਆਂ ਨੇ। ਕੈਮਰਾਮੈਨ ਕੁਲਜੀਤ ਦੇ ਨਾਲ ਮੈਂ ਹਰਜਿੰਦਰ ਸਿੱਧੂ।